ਹੂੰ
ਵੀ ਨਾਦ ਨੇ ਦਿੱਤਾ ਹੋਇਆ, ਨਾਮ ਨੇ ਦਿੱਤਾ ਹੋਇਆ।
ਹੂੰ
ਤੇ ਫਿਰ ਅੱਜ ਜਿਹੜਾ ਲੋਕ ਆ ਉਹ ਵਿਗਿਆਨ ਨੂੰ ਵੱਡਾ ਮੰਨਦੇ ਆ, ਤੇ ਫਿਰ ਸਾਡੀ ਖੋਜ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਖੋਜ ਤਾਂ ਫਿਰ ਬਹੁਤ ਵਿਗਿਆਨ ਤੋਂ ਤਾਂ ਬਹੁਤ ਉੱਤੇ ਦੀ ਗੱਲ ਆ ਜੀ।
ਹਾਂਜੀ ਹਾਂਜੀ ਹਾਂ, ਉਹ ਤਾਂ ਉਹਨਾਂ ਨੇ ਨਾਮ ਦੀ ਉਹ ਗੱਲ ਦੱਸਤੀ ਨਾ ਸਿੱਧੀ ਵੀ ਨਾਮ ਦੁਆਰਾ ਧਰਤੀ ਖੜੀ ਆ। ਜਿੰਨਾ ਸ਼ਬਦ ਦਾ ਅਭਿਆਸ ਧਰਤੀ ਦੇ ਉੱਪਰ ਨਾਦ ਦੀ ਉਸਤਤ ਹੋਊਗੀ, ਧਰਤੀ ਉੱਪਰ ਧਰਮ ਦਾ ਧੌਲ ਤਕੜਾ ਹੁੰਦਾ ਜਾਊ। ਜਿਵੇਂ ਜਿਵੇਂ ਪਾਪ ਵਧੂਗਾ, ਨਸ਼ੇ ਵਧਣਗੇ, ਜਿਵੇਂ ਜਿਵੇਂ ਧਰਤੀ ਦੇ ਉੱਪਰ ਲਹਿਰਾਂ ਚੱਲਣਗੀਆਂ, ਉਵੇਂ ਉਵੇਂ ਹੀ ਧਰਤੀ ਦੇ ਉੱਪਰ ਵਿਨਾਸ਼ ਸ਼ੁਰੂ ਹੁੰਦਾ ਜਾਊ, ਧਰਮ ਦਾ ਧੌਲ ਜਿਹੜਾ ਉਹ ਖਤਮ ਹੁੰਦਾ ਜਾਊ।
ਠੀਕ ਹੈ ਜੀ।
ਹਾਂਜੀ।
ਆਪ ਜੀ ਨੇ ਸਾਰੀ ਸ੍ਰਿਸ਼ਟੀ ਦੀ ਗੱਲ ਕੀਤੀ, ਕੁਦਰਤ ਦੀ ਗੱਲ ਕੀਤੀ ਜੀ।
ਹੂੰ
ਗੁਰਬਾਣੀ ਗੁਰੂ ਦੇ ਵਿੱਚ ਇੱਕ ਬ੍ਰਹਮ ਗਿਆਨੀ ਦੀ ਅਵਸਥਾ ਆਉਂਦੀ ਆ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ।
ਹੂੰ ਹੂੰ
ਪਰ ਕੋਈ ਕਹਿੰਦਾ ਵੀ ਜਿਹੜਾ ਬ੍ਰਹਮ ਗਿਆਨੀ ਆ ਉਹ ਇੱਕ ਇਨਸਾਨ ਆ ਜੀ, ਕੋਈ ਕਹਿੰਦਾ ਬ੍ਰਹਮ ਗਿਆਨੀ ਆਪ ਪਰਮੇਸ਼ਰ ਆ ਜੀ, ਵੀ ਸਾਰੀ ਸ੍ਰਿਸ਼ਟੀ ਨੂੰ ਰਚਣ ਵਾਲਾ ਉਹੀ ਆ।
ਹੂੰ ਹੂੰ ਹੂੰ
ਤੇ ਆਪ ਜੀ ਇਸ ਵਿਚਾਰ ਨੂੰ ਕਿਵੇਂ ਮੰਨਦੇ ਹੋ ਜਾਂ ਗੁਰਬਾਣੀ ਗੁਰੂ ਦੇ ਵਿੱਚ ਇਸ ਨੂੰ ਕਿਵੇਂ ਆਪਾਂ ਨੂੰ ਖੋਲ ਕੇ ਦੱਸਿਆ, ਉਹ ਜ਼ਰੂਰ ਦੱਸੋ ਜੀ ਸਾਨੂੰ।
ਬ੍ਰਹਮ ਗਿਆਨੀ ਦੀ ਅਵਸਥਾ ਕੀ ਆ? ਇਹ ਹਾਂ ਹਾਂ, ਇਹ ਤੁਸੀਂ ਕਹਿਣਾ ਚਾਹ ਰਹੇ ਹੋ।
ਬ੍ਰਹਮ ਗਿਆਨੀ ਦੀ ਅਸਲ ਵਿੱਚ ਅਵਸਥਾ ਕੀ ਆ? ਹਾਂਜੀ
ਨਹੀਂ, ਹੁਣੇ ਮੈਂ ਉਹੀ ਗੱਲ ਕਹੀ ਹੈ ਨਾ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਮੈਂ ਹੁਣੇ ਬਚਨ ਪੜ੍ਹਿਆ ਤਾਂ ਤੁਹਾਡੇ ਕੋਲ।
ਹਾਂਜੀ
ਮੈਂ ਆਪ ਜੀ ਨੂੰ ਉਹੀ ਸਮਝਾ ਰਿਹਾ। ਵੇਖੋ, ਇਹ ਸਾਰੀ ਗੱਲ ਮਿਲਦੀ ਜੁਲਦੀ ਹੈ ਸਾਰੀ। ਜਿਵੇਂ ਆਪਾਂ ਪਹਿਲੋਂ ਪਰਲੋ ਤੋਂ ਗੱਲ ਸ਼ੁਰੂ ਕੀਤੀ ਆ, ਪਰਲੋ ਕਿੱਥੋਂ ਆਉਂਦੀ ਆ, ਫਿਰ ਤੁਸੀਂ ਧਰਮ ਦੇ ਧੌਲ ਦੀ ਗੱਲ ਕੀਤੀ ਆ। ਬ੍ਰਹਮ ਗਿਆਨੀ ਦੀ ਜਿਹੜੀ ਅਵਸਥਾ ਹੈ ਉਹ ਸਾਡੇ ਮਨ ਦੀ ਹੁੰਦੀ ਆ, ਮਨ ਦੀ ਅਵਸਥਾ ਹੁੰਦੀ ਆ ਬ੍ਰਹਮ ਗਿਆਨੀ ਦੀ।
ਠੀਕ ਹੈ ਜੀ।
ਬ੍ਰਹਮ ਗਿਆਨੀ ਕਿਉਂਕਿ ਮਨ ਦਾ ਜਿਹੜਾ ਆਕਾਰ ਹੈ ਉਹ ਸੂਖਸ਼ਮ ਹੈ, ਉਹ ਪੰਜਾਂ ਤੱਤਾਂ ਦੁਆਰਾ ਬਣਿਆ ਹੋਇਆ, ਤੇ ਮਨ ਨੂੰ ਸਰੀਰ ਦਾ ਜਾਮਾ ਮਿਲਦਾ ਹੈ। ਜਿੰਨੀ ਡਿਗਰੀ ਦਾ ਉਹ ਮਨ ਹੁੰਦਾ ਹੈ, ਉਹਨਾਂ ਉਸ ਇਸ ਸਰੀਰ ਵਿੱਚ ਜਨਮ ਲੈਣ ਤੇ ਉਸ ਦੀ ਪ੍ਰਭਤਾ ਹੋ ਜਾਂਦੀ ਹੈ।
ਠੀਕ ਹੈ ਜੀ।
ਜੇ ਉਹ ਮਨ ਦੇ ਨੀਚ ਕਰਮ ਨੇ ਤਾਂ ਜਦੋਂ ਸਰੀਰ ਦੇ ਵਿੱਚ ਜਨਮ ਲਏਗਾ ਉਹ ਮਨਮੁਖ ਬਣੇਗਾ। ਜੋ ਜੂਨਾ ਭੋਗ ਕੇ ਆਇਆ ਨੀਚ ਕਰਮਾਂ ਦੇ ਵਿੱਚੋਂ ਧਿਆਨ ਦੁਆਰਾ ਇਸ ਜਾਮੇ 'ਚ ਆ ਗਿਆ, ਅੱਤ ਦਾ ਮਨਮੁਖ ਹੋਊ, ਗੈਂਗਸਟਰ ਬਣ ਜਾਊ, ਦੂਜਿਆਂ ਨੂੰ ਮਾੜਾ ਕਰੂਗਾ, ਲੁੱਟ ਖੋਹਾਂ ਕਰੇਗਾ। ਉਹੀ ਮਨ ਜੇਕਰ ਚੌਥੇ ਪਦ ਦੇ ਵਿੱਚੋਂ, ਨਾਮ ਦੇ ਵਿੱਚੋਂ, ਸੱਚ ਦੇ ਵਿੱਚੋਂ ਪ੍ਰਗਟ ਹੋ ਕੇ ਆਇਆ, ਉਹ ਇਹ ਸਰੀਰ ਦੇ ਵਿੱਚ ਆ ਗਿਆ। ਸਰੀਰ ਸਾਰਿਆਂ ਨੂੰ ਇੱਕੋ ਦਿੱਤਾ ਹੋਇਆ, ਸਰੀਰ ਖਾਲਸ ਹੈ, ਪੰਜੇ ਤੱਤ ਖਾਲਸ ਨੇ। ਜਦੋਂ ਉਹ ਬ੍ਰਹਮ ਦਾ ਭੇਤ ਲੈ ਕੇ ਪਿੱਛੋਂ ਕੋਈ ਕਮਾਈ ਵਾਲੀ ਰੂਹ ਆ ਰਹੀ ਆ, ਤਾਂ ਉਹ ਇਸ ਸਰੀਰ ਵਿੱਚ ਆਏਗਾ ਤੇ ਉਹਨੂੰ ਕਹਿਣਗੇ ਬ੍ਰਹਮ ਗਿਆਨੀ ਪ੍ਰਗਟ ਹੋ ਗਿਆ। ਬ੍ਰਹਮ ਗਿਆਨੀ ਇੱਕ ਮਨ ਨੂੰ ਕਿਹਾ ਜਾਂਦਾ ਹੈ, ਕਿਉਂਕਿ ਸੰਸਾਰ ਨੂੰ ਮਨ ਦਾ ਪਤਾ ਨਹੀਂ ਹੈ। ਮਨ ਪੰਜਾਂ ਤੱਤਾਂ ਦੀ ਖੇਡ ਹੈ।
ਹਾਂਜੀ।
ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤੱਤ ਕੋ ਜੀਓ। ਜੋਤ ਦੇ ਉੱਪਰ ਸੂਖਸ਼ਮ ਪੰਜਾਂ ਤੱਤਾਂ ਦਾ ਆਕਾਰ ਹੈ।
ਹੁਣ ਉਹ ਕੋਈ ਐਸੀ ਰੂਹ ਆ ਗਈ ਇਸ ਸਰੀਰ ਵਿੱਚ, ਉਹ ਪ੍ਰੇਤ ਕਹਾਊ, ਮਨਮੁਖ ਕਹਾਊ, ਮਾੜੇ ਕਰਮਾਂ ਵਾਲਾ ਕਹਾਊ। ਕੋਈ ਐਸੀ ਰੂਹ, ਅਗੰਮੀ ਰੂਹ ਆ ਗਈ, ਗੁਰੂ ਨਾਨਕ ਦੇਵ ਮਹਾਪੁਰਸ਼ ਆ ਗਏ, ਬਾਬਾ ਬੁੱਢਾ ਜੀ ਵਰਗੇ ਆ ਗਏ, ਉਹਨਾਂ ਬ੍ਰਹਮ ਗਿਆਨੀ ਕਹਾਉਣਾ। ਬ੍ਰਹਮ ਗਿਆਨੀ ਹੈ ਕੀ? ਜੋ ਬ੍ਰਹਮ ਦਾ ਭੇਤ ਰੱਖਦਾ ਹੈ। ਬ੍ਰਹਮ ਕੀ ਹੈ? ਬ੍ਰਹਮ ਤੇ ਮਾਇਆ ਦੋ ਅਵਸਥਾ ਨੇ। ਬ੍ਰਹਮ ਗਿਆਨੀ ਕਿਹਨੂੰ ਕਿਹਾ ਜਾਂਦਾ ਹੈ? ਮਾਇਆ ਜੋ ਤੁਹਾਨੂੰ ਆ ਸਾਰਾ ਸੰਸਾਰ ਦੇ ਵਿੱਚ ਦਿਖ ਰਿਹਾ ਹੈ, ਇਹ ਸਭ ਮਾਇਆ ਹੈ।
ਠੀਕ ਹੈ ਜੀ।
ਸਾਡੇ ਸਰੀਰ ਤੋਂ ਮਾਇਆ ਸ਼ੁਰੂ ਹੁੰਦੀ ਹੈ। ਜਿੰਨਾ ਆਕਾਰ ਦਿਖਦਾ ਇਹ ਮਾਇਆ ਹੈ। ਜਿੰਨੇ ਫੁਰਨੇ ਆਉਂਦੇ ਨੇ, ਵਿਚਾਰ ਆਉਂਦੇ ਨੇ, ਸਭ ਮਾਇਆ ਹੈ।
ਮਾਇਆ।
ਸੂਖਸ਼ਮ ਮਾਇਆ, ਦ੍ਰਿਸ਼ਟਮਾਨ ਮਾਇਆ। ਇਸ ਮਾਇਆ ਦੇ ਵਿੱਚ ਬ੍ਰਹਮ ਰਮਿਆ ਹੋਇਆ ਜੋਤ ਸਰੂਪ ਵਿੱਚ। ਜਿਮੀ ਜਮਾਨ ਕੇ ਵਿਖੇ ਸਮਸਤ ਏਕ ਜੋਤ ਹੈ, ਨ ਘਾਟ ਹੈ ਨ ਬਾੜ ਹੈ ਨ ਘਾਟ ਬੜ ਹੋਤ ਹੈ।
ਜੋਤ ਹੈ। ਹੋ।